ਵਿਧਾਨ ਸਭਾ ਹਲਕਾ ਖਡੂਰ ਸਾਹਿਬ ਵਿਖੇ ਅਕਾਲੀ ਵਰਕਰਾਂ ਦੀ ਵਿਸ਼ਾਲ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ shromni akali dal ਦੇ ਪ੍ਰਧਾਨ ਸੁਖਬੀਰ ਸਿੰਘ badal ਨੇ ਕਿਹਾ ਹੈ ਕਿ ਸਾਂਸਦ ranjit singh brahmpura ਨੇ ਮੁੱਖ ਮੰਤਰੀ captain amrinder ਸਿੰਘ ਨਾਲ ਮੁਲਾਕਾਤ ਤੋਂ ਬਾਅਦ ਪਾਰਟੀ ਨੂੰ ਵੰਡਣ ਤੇ ਕਮਜ਼ੋਰ ਕਰਨ ਦੀ ਸਾਜ਼ਿਸ਼ ਰਚੀ ਸੀ ਅਤੇ ਉਹਨਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਹੈ। ਸੁਖਬੀਰ ਸਿੰਘ badal ਨੇ ਕਿਹਾ ਹੈ ਕਿ ਹੁਣ ਅਕਾਲੀ ਦਲ ਦੇ ਦਰਵਾਜ਼ੇ ਬ੍ਰਹਮਪੁਰਾ ਲਈ ਹਮੇਸ਼ਾ ਲਈ ਬੰਦ ਹਨ। ਉਹਨਾਂ ਕਿਹਾ ਕਿ ਅਜਿਹੇ ਮੌਕਾ ਪ੍ਰਸਤਾਂ ਨੂੰ shromni akali dal ਵਿੱਚ ਵਾਪਸ ਨਹੀਂ ਲਿਆ ਜਾਵੇਗਾ। ਹਲਕਾ ਖਡੂਰ ਸਾਹਿਬ ਵਿਖੇ ਅਕਾਲੀ ਵਰਕਰਾਂ ਦੀ ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ badal ਨੇ ਇਹ ਵੀ ਕਿਹਾ ਹੈ ਕਿ ਇਤਿਹਾਸ ਗਵਾਹ ਹੈ ਕਿ ਪਾਰਟੀ ਨੂੰ ਕਮਜ਼ੋਰ ਕਰਨ ਵਾਲਾ ਅੱਜ ਤੱਕ ਬਿਆਸ ਨਹੀਂ ਟੱਪਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਅਤੇ ਵਿਰਸਾ ਸਿੰਘ ਵਲਟੋਹਾ ਤੋਂ ਇਲਾਵਾ ਹਲਕਾ ਖਡੂਰ ਸਾਹਿਬ ਤੋਂ ਕਈ ਹੋਰ ਅਕਾਲੀ ਵਰਕਰ ਵੀ ਮੌਜੂਦ ਸਨ।
ਮੈਨੂੰ ਇੱਥੇ ਆ ਕੇ ਬੜੀ ਖੁਸ਼ੀ ਹੋਈ, ਹਜ਼ਾਰਾਂ ਦੀ ਗਿਣਤੀ ਤੁਸੀਂ ਇਕੱਠੇ ਪਹੁੰਚੇ ਹੋ ਇੰਨੇ ਮੀਂਹ ਦੇ ਬਾਵਜੂਦ। ਮੈਂ ਕੋਈ ਸਤਾਈ ਅਠਾਈ ਹਲਕਿਆਂ ਜਾ ਕੇ ਆਇਆ, ਕਹਿ ਸਕਦਾ ਤੁਹਾਡਾ ਸਾਰਿਆਂ ਤੋਂ ਵੱਡਾ ਇਕੱਠ ਵਰਕਰ ਮੀਟਿੰਗ ਦਾ ਤੁਹਾਡਾ ਹੋਇਆ। ਦੀ ਜਾਂ ਕਿਸੇ ਹੋਰ ਦੀ ਜਾਇਦਾਦ ਨਹੀਂ ਹੈ। ਆਏ badal ਸਾਹਿਬ ਜੋ ਪਾਰਟੀ ਦੇ ਸਰਪ੍ਰਸਤ ਹੈ, ਉਹਨਾਂ ਤੋਂ ਬਾਅਦ ਬ੍ਰਹਮਪੁਰਾ ਸਾਹਿਬ ਸੀ ਜਿਨ੍ਹਾਂ ਨੂੰ ਸਭ ਤੋਂ ਵੱਧ ਸਤਿਕਾਰ ਮਿਲਦਾ ਸੀ। ਮੈਨੂੰ ਬੜੀ ਹੈਰਾਨੀ ਆਈ ਅਖਬਾਰ 'ਚ ਜਦੋਂ ਪੜ੍ਹਿਆ ਬਿਆਨ ਕਿ ਸਾਨੂੰ ਪੁੱਛਿਆ ਨਹੀਂ ਜਾਂਦਾ, ਅਸਲੀ ਸਾਰੇ ਫੈਸਲੇ ਹੀ ਉਹ ਕਰਦੇ ਸੀ, ਸਾਰੀ ਪਾਰਟੀ ਉਹਨਾਂ ਨੂੰ ਸਤਿਕਾਰ ਦਿੰਦੀ ਸੀ। ਆਹ ਸਿਲਸਿਲਾ ਉਦੋਂ ਚੱਲਿਆ ਜਦੋਂ ਇਹਨਾਂ ਦੀ ਇੱਕ ਮੀਟਿੰਗ ਹੋਈ captain amrinder ਸਿੰਘ ਨਾਲ। captain ਸਾਹਿਬ ਨਾਲ ਮੀਟਿੰਗ ਹੋਈ, ਉਦੋਂ ਹਾਲਾਤ ਤੁਹਾਨੂੰ ਪਤਾ ਹੈ ਸਾਰੇ ਆਪਣੇ ਨਾਲ ਆਪਣੇ ਤੇ ਚਿੰਬੜੇ ਪਏ ਸੀ, ਆਪਣੇ ਤੇ ਝੂਠੇ ਹਮਲੇ ਕੀਤੇ ਜਾਂਦੇ ਸੀ, ਭਾਵੇਂ ਬਰਗਾੜੀ 'ਚ ਬੈਠੇ ਲੋਕ ਸੀ, ਉਹਨਾਂ ਦਾ ਵੀ ਸ਼ਾਇਦ ਇਸ ਮੌਕੇ ਤੇ ਜਦੋਂ ਪਾਰਟੀ ਦੇ ਉੱਤੇ ਸੰਕਟ ਹੈ, ਜੇ ਇਹਨਾਂ ਨੇ ਪਿੱਠ ਤੇ ਛੁਰਾ ਮਾਰਿਆ ਇਹਨਾਂ ਨੂੰ ਪਾਰਟੀ 'ਚ ਰਹਿਣ ਦਾ ਕੋਈ ਹੱਕ ਨਹੀਂ। ਮੈਂ ਤਾਂ ਕਾਫੀ ਕੋਸ਼ਿਸ਼ ਕੀਤੀ, ਪਰ badal ਸਾਹਿਬ ਨੇ ਕਿਹਾ ਨਾ, ਕਹਿੰਦਾ ਕਿਸੇ ਹਾਲਤ 'ਚ ਜੇ ਇਸ ਮੌਕੇ ਤੇ ਪਾਰਟੀ ਦੇ ਛੁਰਾ ਪੇਟ 'ਚ ਛੁਰਾ ਮਾਰ ਸਕਦੇ ਹੈ, ਉਹ ਇਨਸਾਨ ਕਿਤੇ ਮਰਜ਼ੀ ਦਗਾ ਦੇ ਸਕਦਾ ਹੈ। ਇਸ ਕਰਕੇ ਉਹਨਾਂ ਨੇ ਕਿਹਾ ਇਹਨਾਂ ਨੂੰ ਕੋਈ ਹੱਕ ਨਹੀਂ ਪਾਰਟੀ ਲੈਣ ਦਾ, ਕਿਉਂਕਿ badal ਸਾਹਿਬ ਨੇ ਸਾਰੀ ਜ਼ਿੰਦਗੀ ਪਾਰਟੀ ਨੂੰ ਪਹਿਲ ਦਿੱਤੀ।
ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, ਪੰਜਾਬ ਟੁਡੇ।